ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Khalsa TV ਚੈਨਲ Punjab. ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਪਿੰਡ ਅਲਫੂ ਕੇ ਦੇ ਵਿੱਚ, ਜਿੱਥੇ ਕਿ ਨੌਜਵਾਨਾਂ ਵੱਲੋਂ ਕਮੇਟੀ ਬਣਾਈ ਗਈ ਹੈ ਕਿ ਨਸ਼ਾ ਤਸਕਰਾਂ ਨੂੰ ਰੋਕਿਆ ਜਾਵੇ। ਪਿੰਡ ਦੀ ਨੌਜਵਾਨ ਸਭਾ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਕਰ ਦਿੱਤੀ ਗਈ। ਆਓ ਸੁਣਦੇ ਹਾਂ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਤੇ ਪੂਰਾ ਮਸਲਾ ਕੀ ਹੈ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ Punjab ਦੇ ਨਾਲ।
ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਨਾਬ ਜੀ, ਕੀ ਅੱਜ ਤੁਸੀਂ ਨੌਜਵਾਨ ਇਕੱਠੇ ਹੋਏ, ਕਿਸ ਕਾਰਨ ਹੋਏ?
ਸਾਡੇ ਪਿੰਡ ਦੇ ਵਿੱਚ ਕਮੇਟੀ ਬਣੀ ਹੈ ਚਿੱਟੇ ਨੂੰ ਰੋਕਣ ਵਾਸਤੇ।
ਜੀ।
ਤੇ ਉਦੋਂ ਅਸੀਂ ਐਸਐਚ ਸਾਹਿਬ ਨੂੰ ਦਰਖਾਸਤ ਵੀ ਦੇ ਕੇ ਆਏ, ਸਾਡੇ ਪਿੰਡ ਚਿੱਟਾ ਵੇਚਦਾ ਬੰਦੇ ਦਾ ਨਾਮ ਵੀ ਦੇ ਕੇ ਆਏ ਵੀ ਆਹ ਫਲਾਣਾ ਫਲਾਣਾ ਬੰਦਾ ਚਿੱਟਾ ਵੇਚਦਾ ਜੀ।
ਜੀ।
ਆ ਸਾਰੇ ਸਰਪੰਚ ਸਾਡੇ ਨਾਲ ਖੜੇ ਨੇ ਜੀ।
ਜੀ।
ਅੱਜ ਦੁਪਹਿਰੇ ਇਹ ਬੰਦਿਆਂ ਨੇ ਮੇਰੇ ਸਾਹਮਣੇ ਅੱਖਾਂ ਦੇ ਪੈਸੇ ਫੜਾਏ ਨੇ।
ਠੀਕ।
ਮੇਰੇ ਪਿੰਡ ਦੇ ਬੰਦੇ ਦੋ ਇਹਨੂੰ ਸਮਾਨ ਫੜਾ ਕੇ ਗਏ। ਇਹਨਾਂ ਨੇ ਪਹਿਲੇ ਇੱਧਰ ਸੁੱਟਤਾ, ਕਿੱਥੇ ਸੁੱਟਤਾ।
ਜੀ।
ਉਹ ਲਾਈਟਰ ਇਹਨਾਂ ਦੇ ਕੋਲ, ਇਹਨਾਂ ਦੇ ਕੋਲੋਂ ਨਿਕਲਿਆ।
ਜੀ।
ਪੰਨੀ ਇਹਨਾਂ ਦੇ ਕੋਲ ਹੈਗੀ, ਫੜ ਫੜ ਕਿੱਥੇ ਆ।
ਜੀ।
ਇਹ ਬੰਦੇ ਸਮਾਨ ਮੇਰੇ ਪਿੰਡ ਦੇ ਮੁੰਡੇ ਦੋ ਚਿੱਟਾ ਫੜਾ ਕੇ, ਜਿਨ੍ਹਾਂ ਦਾ ਨਾਮ ਉਧਰ ਲਿਖ ਕੇ ਦੇ ਕੇ ਆਏ। ਆਹ ਲਾਈਟਰ ਇਹਨਾਂ ਦੇ ਕੋਲ ਫੜੀਚਾ।
ਜੀ।
ਸਮਾਨ ਇਹਨਾਂ ਪਤਾ ਨਹੀਂ ਇੱਥੇ ਕਿੱਥੇ ਇਹਨਾਂ ਇਹਦੇ ਸੁੱਟਤਾ।
ਜੀ।
ਔਰ ਐਸਐਚਓ ਸਾਹਿਬ ਨੇ ਤਾਂ ਅਸੀਂ ਦਰਖਾਸਤ ਦੇ ਕੇ ਆਏ, ਪਿੰਡ ਲੋਕ, ਸਰਪੰਚ ਸਾਹਿਬ, ਮੈਂਬਰ ਸਾਡੇ ਨਾਲ ਲਿਖਤੀ ਰੂਪ 'ਚ ਦੇ ਕੇ ਆਏ। ਸਾਡੇ ਤੋਂ ਕੋਈ ਵੀ ਇੱਕ ਰੁਪਈਏ ਦੀ ਕਾਰਵਾਈ ਨਹੀਂ ਉਦੋਂ ਸਾਡੀ ਹੋਈ ਆ, ਕੋਈ ਕਾਰਵਾਈ ਨਹੀਂ ਹੋਈ।
ਜੀ। ਅੱਗੇ ਤੋਂ ਪਹਿਲਾਂ ਥਾਣੇ ਰਿਪੋਰਟ ਲਿਖਾਈ ਗਈ ਸੀ ਜਾਂ ਨਹੀਂ ਲਿਖਾਈ ਗਈ ਸੀ?
ਹਾਂ, ਦਰਖਾਸਤ ਦੇ ਕੇ ਆਏ ਜੀ, ਸਾਡੇ ਕੋਲ ਫੋਟੋ ਵੀ ਹੈਗੀ, ਸਾਡੇ ਵੀਡੀਓ ਵੀ ਹੈਗੀ, ਦੇ ਕੇ ਆਏ ਦਰਖਾਸਤ, ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ ਜੀ। ਤੇ ਥਾਣੇ ਇੰਚਾਰਜ ਨੇ ਕੀ ਵਿਸ਼ਵਾਸ ਦਿਵਾਇਆ ਜੀ?
ਬੰਦੇ ਸਪੈਸ਼ਲ ਨਾਂ ਲਿਖ ਕੇ ਦੇ ਕੇ ਆਏ ਜੀ ਸਪੈਸ਼ਲ। ਉਹਨਾਂ ਕਿਹਾ ਜੀ ਕਿ ਕਰਦੇ ਬੰਦੇ ਫੜ ਕੇ ਚੁੱਕ ਕੇ ਲਿਆਵਾਂਗੇ, ਕੋਈ ਗੱਲ ਨਹੀਂ, ਕਰਦੇ ਤੁਹਾਡੇ ਨਾਲ ਆ ਜੀ।
ਤੇ ਦੁਬਾਰਾ ਉਸ ਤੋਂ ਬਾਅਦ ਇਨਕੁਆਇਰੀ ਲਈ ਗਿਆ ਸੀ ਕਿ ਨਹੀਂ?
ਉਹਨਾਂ ਕੋਈ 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 ਕਾਰਵਾਈ ਨਹੀਂ ਹੋਈ। ਐਸਾ ਅਸੀਂ ਥਾਣੇ ਵੀ ਹੋ ਗਏ, ਫੋਨ ਵੀ ਕਰਨੇ, ਫੋਨ ਵੀ ਚੱਕਣ ਦੇ, ਮੋਟਰਸਾਈਕਲ ਤੇ ਹੋ ਗਏ। ਇਸ ਟਾਈਮ ਮੁਲਾਜ਼ਮ ਦੋਨਿਆਂ ਦੇ ਕਬਜ਼ੇ ਤੇ ਗਏ ਜੀ।
ਜੀ। ਤੇ ਹੁਣ ਕੀ ਥਾਣੇ ਵਾਲਾ ਵਿਸ਼ਵਾਸ ਦਾ ਕੀ ਉਹਨਾਂ ਕਿਹਾ?
ਅਸੀਂ ਕਹਿੰਦੇ ਵੀ ਇਹ ਬੰਦੇ ਨੂੰ ਫੜ ਕੇ ਇਹ ਬੰਦੇ ਸਾਨੂੰ ਦੱਸਣ ਵੀ ਉਹ ਬੰਦੇ ਤੋਂ ਸਮਾਨ, ਫੋਨ ਦੇ ਨੰਬਰ ਵੀ ਇਹਨਾਂ ਕੋਲ ਨਿਕਲ ਆਇਆ ਉਹ ਬੰਦੇ ਦੇ।
ਅੱਛਾ ਜੀ।
ਫੋਨ ਕਿੱਥੇ ਸੱਬੇ? ਫੋਨ ਦੇ ਵਿੱਚ ਨੰਬਰ ਵੀ ਨਿਕਲ ਆਇਆ, ਆਹ ਫੋਨ ਦੇ ਵਿੱਚ ਨੰਬਰ ਵੀ ਨਿਕਲਿਆ ਉਹ ਬੰਦੇ ਦੇ, ਪਿੰਡ ਵਾਲੇ ਦੇ। ਇਹ ਰਿਕਾਰਡਿੰਗਾਂ ਵੀ ਵਿੱਚ ਉਹ ਬੰਦੇ ਦੇ ਗੱਲਾਂ ਕਰਦੇ ਰਿਕਾਰਡਿੰਗਾਂ ਵੀ ਹੈਗੀਆਂ ਜੀ।
ਠੀਕ ਆ ਜੀ। ਠੀਕ ਆ ਜੀ। ਤੇ ਹੁਣ ਤੁਸੀਂ ਕੀ ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਹਾਂ ਵੀ ਬੰਦੇ ਨੂੰ ਫੜ ਕੇ ਸਾਡੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਦੇ ਸਾਹਮਣੇ ਆਉਣ ਤੇ ਕਾਰਵਾਈ ਹੋਣ। ਸਾਨੂੰ ਕੋਈ ਕਿਸੇ ਦਾ ਡਰ ਨਹੀਂ, ਸ਼ਰੇਆਮ ਸ਼ਰੇਆਮ ਸਾਹਮਣੇ ਆਉਣ।
ਤੁਹਾਡਾ ਪਿੰਡ ਦਾ ਅੰਦਾਜ਼ਾ ਹੈਗਾ ਕਿੰਨੇ ਬੰਦੇ ਕੰਮ ਕਰਦੇ ਜਾਂ ਨਹੀਂ ਕਰਦੇ?
ਸਾਡੇ ਪਿੰਡ 5, 7 ਤੋਂ 8 ਬੰਦੇ ਚਿੱਟੇ ਦਾ ਕੰਮ ਕਰਦੇ ਜੀ।
ਤੁਸੀਂ ਉਹਨਾਂ ਦੇ ਨਾਮ ਨੋਟ ਕਰਾਏ ਸੀ ਜਾਂ ਨਹੀਂ ਕਰਾਏ ਸੀ?
ਹਾਂ, ਨਾਮ ਨੋਟ ਐਸਐਚਓ ਸਾਹਿਬ ਕਰਾ ਕੇ ਆਏ ਜੀ।
ਠੀਕ ਹੈ ਜੀ। ਤੇ ਹੋਰ ਅੱਜ ਕੀ ਕੀ ਪ੍ਰੂਫ ਇਹਨਾਂ ਦਾ ਹਾਸਲ ਕੀਤਾ ਸੀ?
ਇਹਨਾਂ ਦੇ ਕੋਲ ਲਾਈਟਰ ਨਿਕਲਿਆ ਸਾਹਮਣੇ ਜੀ, ਮੇਰੇ ਅੱਖਾਂ ਦੇ ਸਾਹਮਣੇ। ਇੱਕ ਮੁੰਡਾ ਹੋਰ ਹੈ ਜੀ, ਸਾਡੇ ਸਾਹਮਣੇ ਉਹਨੇ ਦੂਜਾ ਪੈਸੇ ਫੜਾਏ ਤੇ ਸਮਾਨ ਉਹਨੇ ਲਿਆਇਆ ਸਾਡੇ ਸਾਹਮਣੇ। ਇਹਨਾਂ ਪਤਾ ਨਹੀਂ ਅੱਖ ਦੇ ਇਸ਼ਾਰੇ ਨਾਲ ਇੱਥੇ ਕਿੱਥੇ ਸੁੱਟਤਾ, ਸਾਨੂੰ ਇਹਨਾਂ ਨਹੀਂ ਪਤਾ ਲੱਗਾ ਜੀ।
ਠੀਕ ਆ ਜੀ। ਸਾਡੇ ਨਾਲ ਹੋਰ ਵੀਰ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਪਿੰਡ ਅਲਫੂ ਕਾ ਸਰਪੰਚ ਹਾਂ ਜੀ।
ਜੀ।
ਤੇ ਚਲੋ ਮੈਨੂੰ ਤਾਂ ਘਰੋਂ ਬੁਲਾਇਆ ਗਿਆ ਵੀ ਇੱਥੇ ਆਹ ਕੰਮ ਹੋ ਰਿਹਾ ਜੀ ਮੁੰਡਿਆਂ ਨੇ।
ਜੀ। ਜੀ।
ਉਸ ਤੋਂ ਪਹਿਲਾਂ ਇਹ ਕਮੇਟੀ ਬਣਾ ਕੇ ਗਏ ਸੀ ਥਾਣਾ ਲੱਖੋਕੇ ਵਿੱਚ।
ਜੀ।
ਉੱਥੇ ਜਾ ਕੇ ਦਰਖਾਸਤ ਦਿੱਤੀ ਸੀ ਵੀ ਆਹ ਸਾਡੇ ਬੰਦੇ ਵਿੱਚ ਸ਼ਰਾਰਤਾਂ ਕਰਦੇ, ਉਹ ਨਸ਼ਾ ਨੁਸ਼ਾ ਵੇਚਣ ਦੀ ਆਦਤ ਨੇ।
ਜੀ।
ਉਹਦੇ ਬਾਵਜੂਦ ਉਹ ਚਲੋ ਕੋਈ ਸਮਾਂ ਪੈ ਗਿਆ, ਅੱਜ 15 ਕੁ ਦਿਨ ਹੋ ਗਏ ਇਸ ਗੱਲ ਨੂੰ, ਕੋਈ ਕਾਰਵਾਈ ਨਹੀਂ ਹੋਈ।
ਜੀ। ਜੀ।
ਉਸ ਤੋਂ ਬਾਅਦ ਇਹ ਜਿਹੜੇ ਵੇਚਦੇ ਸੀ, ਇਹਨਾਂ ਸਾਨੂੰ ਵਿਸ਼ਵਾਸ 'ਚ ਲਿਆ ਕੇ ਕੱਲ ਸਾਰੇ ਪਿੰਡ ਤੋਂ ਮੇਥੋਂ ਵੀ ਸਰਪੰਚ ਤੋਂ ਸਾਈਨ ਕਰਾ ਲਏ ਵੀ ਅਸੀਂ ਅੱਜ ਤੋਂ ਪਿੱਛੇ ਤੋਬਾ ਕਰਦੇ ਹਾਂ ਵੀ ਅਸੀਂ ਕੰਮ ਨਹੀਂ ਕਰਾਂਗੇ।
ਜੀ। ਜੀ।
ਤੇ ਸਾਡੇ ਹੋਰ ਵੀ ਮੈਂਬਰਾਂ ਕੋਲ ਕਈਆਂ ਕੋਲ ਸਾਈਨ ਇਹਨਾਂ ਕਰਾ ਕੇ ਤੇ ਅੱਜ ਉਹਨਾਂ ਦੇ ਮੁੰਡੇ ਵਿੱਚੋਂ ਉੱਠ ਕੇ ਕਈ ਤੇ ਅੱਜ ਫੇਰ ਗਲਤ ਕੰਮ ਕਰਨ ਦੇ ਨੇ, ਤੇ ਇਹਦੇ ਬਾਰੇ ਹੁਣ ਸਾਨੂੰ ਤਾਂ ਕੋਈ ਸਮਝ ਨਹੀਂ ਆ ਰਹੀ।
ਜੀ। ਜੀ। ਤੁਸੀਂ ਉਹਨਾਂ ਤੇ ਕਾਰਵਾਈ ਕਰਾਉਣਾ ਚਾਹੁੰਦੇ ਜਾਂ ਨਹੀਂ ਕਰਾਉਣਾ ਚਾਹੁੰਦੇ ਜੀ?
ਕਾਰਵਾਈ ਤੇ ਵੇਖੋ ਜੀ, ਸੰਗਤ ਦੇ ਨਾਲ ਹੀ ਕਾਰਵਾਈ ਹੋਣੀ ਚਾਹੀਦੀ। ਜਦੋਂ ਸਾਨੂੰ ਵਿਸ਼ਵਾਸ 'ਚ ਲਿਆ ਕੇ ਫਿਰ ਇਹ ਕੰਮ ਗਲਤ ਕਰਨ ਦੇ ਨੇ ਤੇ ਬਹੁਤ ਮਾੜੀ ਗੱਲ ਏ।
ਜੀ। ਤੇ ਅਗਲਾ ਤੁਹਾਡਾ ਸਟੈਪ ਕੀ ਹੋਵੇਗਾ ਜੀ?
ਅਗਲਾ ਸਟੈਪ ਤਾਂ ਸੰਗਤ ਦੇ ਨਾਲ ਹੀ ਹੋਊਗਾ ਜੀ, ਸਾਰੀ ਸੰਗਤ ਨਾਲ ਕਮੇਟੀ ਨਾਲ ਹੋਊਗਾ ਸਾਡਾ।
ਠੀਕ ਹੈ। ਇਹ ਨੌਜਵਾਨ ਸਭਾ ਕਿੰਨੇ ਮੈਂਬਰਾਂ ਦੀ ਕਮੇਟੀ ਹੈ ਜੀ?
ਕਮੇਟੀ ਦੇ ਘੱਟ ਤੋਂ ਘੱਟ 20 ਮੈਂਬਰ ਹੈਗੇ ਆ ਜੀ।
20 ਮੈਂਬਰ ਹੈਗੇ ਆ ਜੀ। ਇਹ ਤੁਹਾਡੇ ਜਿਹੜੇ ਮੈਂਬਰ ਨੇ ਆਸ-ਪਾਸ ਦੇ ਜਿਹੜੇ ਨੇ ਨੌਜਵਾਨ ਨੇ ਜਾਂ ਸਿਆਣੇ ਬਿਆਣੇ ਲੋਕ ਵੀ ਹੈਗੇ?
ਨਹੀਂ, ਨੌਜਵਾਨ ਹੀ ਸਾਡੇ ਮੁੰਡੇ ਸਾਰੇ ਮੁੰਡੇ।
ਠੀਕ ਆ ਜੀ। ਸਾਡੇ ਨਾਲ ਕੁਝ ਹੋਰ ਵੀਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ।
ਤੇ ਵੀਰ ਜੀ, ਅੱਜ ਕੀ ਮਸਲਾ ਹੋਇਆ ਜੀ?
ਇਹ ਆਪਣੇ ਇੱਥੇ ਚਿੱਟੇ ਵਾਲੇ ਫੜੇ ਜੀ।
ਅੱਛਾ, ਇਹ ਕਿੰਨੇ ਬੰਦੇ ਫੜੇ ਆ ਜੀ?
ਇਹ ਦੋ ਜਣੇ।
ਤੇ ਇਹ ਰੰਗੇ ਹੱਥੀਂ ਫੜੇ ਆ ਜੀ?
ਹਾਂਜੀ।
ਤੇ ਕੋਈ FIR ਕਰਾਈ ਸੀ ਜੀ?
ਹਾਂਜੀ, ਪਹਿਲਾਂ ਕਰਾਈ ਹੋਈ ਸੀ ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ। ਤੇ ਹੁਣ ਕੀ ਕਰਾਉਣਾ ਚਾਹੁੰਦੇ ਜੀ?
ਹਾਂਜੀ, ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ।
ਠੀਕ ਆ ਜੀ।
ਹਾਂਜੀ
ਤੇ ਹੋਰ ਪ੍ਰਸ਼ਾਸਨ ਜੇ ਮੰਨ ਕੇ ਚਲੋ ਤੁਹਾਡੀ ਕਾਰਵਾਈ ਅਲਫੂ ਥਾਣਾ ਲੱਖੋਕੇ ਲੱਗਦਾ ਨਾ, ਕਾਰ ਨਹੀਂ ਕਰਦਾ ਤੇ ਫਿਰ ਹੋਰ ਕੀ ਕੀ ਸਟੈਪ ਚੱਕੋਗੇ?
ਹਾਂਜੀ, ਫੇਰ ਅਗਾਂਹ ਉੱਪਰਲੀ ਕਾਰਵਾਈ SSP ਦੇ ਪੇਸ਼ ਹੋਵਾਂਗੇ।
ਠੀਕ ਆ ਜੀ। ਹੋਰ।
ਤੁਸੀਂ ਵੇਖ ਹੀ ਸਕਦੇ ਹੋ, ਇਹ ਦੋ ਸ਼ਖਸ ਖੜੇ ਨੇ ਜੋ ਨਸ਼ਾ ਤਸਕਰ ਦਾ ਕੰਮ ਕਰਦੇ ਸੀ ਤੇ ਨਸ਼ਾ ਪੀਂਦੇ ਸੀ ਅਤੇ ਨਸ਼ਾ ਵੇਚਦੇ ਵੀ ਨੇ। ਇਹ ਦੋ ਨਸ਼ਾ ਤਸਕਰਾਂ ਵੱਲੋਂ ਇੱਕ ਮੋਬਾਈਲ ਫੋਨ ਵਿੱਚ ਰਿਕਾਰਡਿੰਗਾਂ ਹੋਈਆਂ ਤੇ ਲੈਟਰ ਵੀ ਮਿਲਿਆ, ਜਿੰਦੇ ਵਿੱਚ ਸਾਫ਼ ਹੀ ਨਜ਼ਰ ਆ ਰਿਹਾ ਹੈ ਕਿ ਦੋ ਨਸ਼ਾ ਤਸਕਰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਪਿੰਡ ਦੇ ਨੌਜਵਾਨਾਂ ਵੱਲੋਂ। ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ, ਜੋ ਕਿ ਨਸ਼ਾ ਤਸਕਰਾਂ ਨੂੰ ਥਾਣੇ ਵਿੱਚ ਲਿਜਾਇਆ ਜਾ ਰਿਹਾ ਹੈ। ਪਿੰਡ ਅਲਫੂਕੇ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਦੋ ਨਸ਼ਾ ਤਸਕਰਾਂ ਨੂੰ ਰੰਗੇ ਹੱਥੀਂ ਕਾਬੂ ਕਰਕੇ ਨੌਜਵਾਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਭੇਜ ਦਿੱਤਾ ਗਿਆ ਹੈ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ ਪੰਜਾਬ ਦੇ ਨਾਲ। ਮੈਂ ਹਾਂ ਸੁਖਵਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਅਸ਼ਵਨੀ ਕੁਮਾਰ। ਤੁਸੀਂ ਦੇਖਦੇ ਰਹੋ Khalsa TV ਚੈਨਲ ਪੰਜਾਬ।